ਹਾਂਜੀ ਦੋਸਤੋ, ਅਸੀਂ ਆਪਣੀ ਸਾਰੀ ਜ਼ਿੰਦਗੀ ਨਾ ਇਹਨਾਂ ਖੁਆਇਸ਼ਾਂ ਦੇ ਵਿੱਚ, ਲਾਲਸਾ ਦੇ ਵਿੱਚ ਤੇ ਇਹਨਾਂ ਫਿਕਰਾਂ ਦੇ ਵਿੱਚ ਹੀ ਗਵਾ ਦਿੰਦੇ ਹਾਂ ਵੀ ਅਸੀਂ ਆਉਣ ਵਾਲੇ ਸਮੇਂ ਦੇ ਲਈ ਧਨ, ਮਾਲ, ਦੌਲਤ ਵਗੈਰਾ ਇਕੱਠਾ ਕਰੀਏ, ਜੋ ਕਿ ਸਾਡੇ ਕਿਤੇ ਕੰਮ ਨਹੀਂ ਆਉਣੀ। ਨਾ ਅਸੀਂ ਇਹ ਉਮੀਦ ਕਰ ਸਕਦੇ ਹਾਂ ਵੀ ਆਉਣ ਵਾਲਾ ਸਮਾਂ ਸਾਡਾ ਸਾਥ ਦੇਊਗਾ ਜਾਂ ਆਉਣ ਵਾਲੀਆਂ ਪੀੜ੍ਹੀਆਂ ਸਾਡਾ ਸਾਥ ਦੇਣਗੀਆਂ। ਅਸੀਂ ਇਸ ਚੀਜ਼ 'ਤੇ ਯਕੀਨ ਨਹੀਂ ਕਰ ਸਕਦੇ। ਤਾਂ ਇਹ 'ਤੇ ਇੱਕ ਗੱਲ ਸੁਣਾਉਣ ਲੱਗਾ ਵੀ ਇੱਕ ਵਾਰੀ ਕੋਈ ਲਾਲਚੀ, ਆਪਣਾ ਧਨਾਢ ਵਿਅਕਤੀ ਸੀ, ਅਮੀਰ ਬੰਦਾ ਸੀ ਆਪਾਂ ਕਹਿ ਸਕਦੇ ਹਾਂ, ਜਿਹਦੇ ਕੋਲੇ ਬਹੁਤ ਜ਼ਿਆਦਾ ਧਨ ਦੌਲਤ ਸੀ, ਮਾਇਆ ਸੀ, ਹੈ ਨਾ। ਤਾਂ ਉਹਨੇ ਆਪਣੇ ਮੁਨੀਮ ਨੂੰ ਆਪਣੇ ਕੋਲ ਬੁਲਾਇਆ। ਆਪਣੇ ਮੁਨੀਮ ਨੂੰ ਬੁਲਾ ਕੇ ਉਹਨੇ ਪੁੱਛਿਆ, ਕਹਿੰਦਾ, "ਮੁਨੀਮ ਜੀ, ਇਹ ਦੱਸ ਵੀ ਆਪਣੇ ਕੋਲੇ ਕਿੰਨੀ ਕੁ ਧਨ ਦੌਲਤ ਆ, ਵੀ ਆਪਣੀਆਂ ਕਿੰਨੀਆਂ ਪੀੜ੍ਹੀਆਂ ਦਾ ਗੁਜ਼ਾਰਾ ਇਹਦੇ ਨਾਲ ਹੋ ਜਾਊਗਾ?" ਤਾਂ ਮੁਨੀਮ ਨੇ ਹਿਸਾਬ ਕਿਤਾਬ ਜਿਹਾ ਦੇਖ ਕੇ ਅੰਦਾਜ਼ਾ ਲਾਇਆ, ਕਹਿੰਦਾ, "ਸੇਠ ਜੀ, ਤਕਰੀਬਨ ਆਪਣੀਆਂ ਛੇ ਜਾਂ ਸੱਤ ਪੀੜ੍ਹੀਆਂ ਤੱਕ," ਕਹਿੰਦਾ, "ਜੇ ਇਸ ਤਰ੍ਹਾਂ ਜਿਵੇਂ ਆਪਾਂ ਅੱਜ ਕੱਲ੍ਹ ਆਪਣਾ ਚੱਲ ਰਿਹਾ ਸਿਸਟਮ, ਵੀ ਇੰਨੀ ਕਮਾਈ ਤੇ ਇੰਨੇ ਕੁ ਖਰਚੇ ਜੇ ਚੱਲਦੇ ਰਹੇ, ਤਾਂ ਆਪਣੀਆਂ ਸੱਤ ਪੀੜ੍ਹੀਆਂ ਭੁੱਖੀਆਂ ਨਹੀਂ ਮਰਨਗੀਆਂ, ਵੀ ਇੰਨੀ ਧਨ ਦੌਲਤ ਆਪਣੇ ਕੋਲੇ ਹੈਗੀ ਆ।" ਤਾਂ ਉਹ ਸੇਠ ਨੇ ਆਪਣੇ ਮੱਥੇ ਦੇ ਵਿੱਚ ਤਿਉੜੀਆਂ ਜਿਹੀਆਂ ਪਾ ਲਈਆਂ, ਕੁਝ ਸੋਚਣ ਲੱਗਿਆ। ਮੁਨੀਮ ਕਹਿੰਦਾ, "ਸੇਠ ਜੀ, ਕੀ ਗੱਲ ਹੋਈ?" ਉਹ ਕਹਿੰਦਾ, "ਯਾਰ, ਸੱਤ ਤਾਂ ਖਾ ਲੈਣਗੀਆਂ ਤੇ ਅੱਠਵੀਂ ਪੀੜ੍ਹੀ ਦਾ ਫਿਰ ਕੀ ਬਣੂ?" ਮਤਲਬ ਅੱਠਵੀਂ ਪੀੜ੍ਹੀ ਬਾਰੇ ਉਹ ਆਪਣੀ ਚਿੰਤਾ ਦਿਖਾਉਣ ਲੱਗ ਗਿਆ। ਤਾਂ ਜਿਹੜਾ ਉਹਦਾ ਮੁਨੀਮ ਸੀ, ਉਹ ਕੁਛ ਸਮਝਦਾਰ ਸੀਗਾ। ਤਾਂ ਮੁਨੀਮ ਨੂੰ ਉਹਨੇ ਪੁੱਛਿਆ ਸੇਠ ਨੇ, ਕਹਿੰਦਾ ਵੀ ਹੁਣ ਅੱਠਵੀਂ ਪੀੜ੍ਹੀ ਦਾ ਆਪਾਂ ਕਿਵੇਂ ਹੱਲ ਕਰੀਏ, ਵੀ ਆਪਣੀ ਅੱਠਵੀਂ ਪੀੜ੍ਹੀ ਵਾਸਤੇ ਵੀ ਆਪਾਂ ਕੁਛ ਨਾ ਕੁਛ ਜੋੜੀਏ। ਤਾਂ ਮੁਨੀਮ ਉਹਨੂੰ ਕਹਿੰਦਾ ਵੀ ਇਹਦਾ ਹੱਲ ਤਾਂ ਕਿਤੋਂ ਨਾ ਕਿਤੋਂ ਮਿਲ ਜੂਗਾ। ਉਹ ਕਹਿੰਦਾ, "ਦੱਸ ਕਿੱਥੋਂ ਮਿਲ ਜੂ?" ਤਾਂ ਮੁਨੀਮ ਨੇ ਥੋੜ੍ਹਾ ਜਿਹਾ ਆਟਾ ਪਾ ਕੇ ਕਿਸੇ ਥੈਲੇ ਦੇ ਵਿੱਚ ਜਾਂ ਕੱਪੜੇ ਦੇ ਵਿੱਚ ਉਹ ਸੇਠ ਨੂੰ ਦੇ ਤਾ ਤੇ ਕਹਿੰਦਾ ਵੀ ਆਪਣੇ ਨਾ ਇਸ ਗਲੀ ਦੇ ਇੱਕ ਨੁੱਕਰ ਤੇ ਇੱਕ ਮਤਲਬ ਔਰਤ ਆ, ਬਜ਼ੁਰਗ ਆ, ਉਹ ਕੱਪੜੇ ਵਗੈਰਾ ਸਿਉਣ ਦਾ ਕੰਮ ਕਰਦੀ ਹੈ ਤੇ ਆਹ ਆਟਾ ਜਾ ਕੇ, ਕਹਿੰਦਾ, ਤੁਸੀਂ ਉਹਨੂੰ ਦੇ ਆਓ ਤੇ ਉਹਦੇ ਕੋਲੇ ਇਸ ਗੱਲ ਦਾ ਜਵਾਬ ਹੀ ਆਪਾਂ ਨੂੰ ਵੀ ਤੁਹਾਡਾ ਜਿਹੜਾ ਜਵਾਬ ਤੁਸੀਂ ਭਾਲਦੇ ਹੋ ਅੱਠਵੀਂ ਪੀੜ੍ਹੀ ਬਾਰੇ, ਉਹ ਵੀ ਮਿਲ ਸਕਦਾ ਗਾ। ਉਹ ਕਹਿੰਦਾ, "ਚੱਲ ਕੋਈ ਗੱਲ ਨਹੀਂ, ਮੈਂ ਜਾਂਦਾ।" ਤਾਂ ਉਹ ਜਿਹੜਾ ਸੇਠ ਸੀ, ਉਹ ਆਟਾ ਪਾ ਕੇ ਥੈਲੀ ਦੇ ਵਿੱਚ ਉਸ ਬਜ਼ੁਰਗ ਕੋਲੇ ਚਲਾ ਗਿਆ ਜਿਹੜੀ ਕੱਪੜੇ ਸਿਉਣ ਦਾ ਕੰਮ ਕਰਦੀ ਸੀ। ਉਹਨੂੰ ਜਾ ਕੇ ਕਹਿੰਦਾ ਵੀ ਮਾਤਾ, ਆਹ ਲਓ ਰੋਟੀਆਂ ਪਕਾਉਣ ਵਾਸਤੇ ਆਟਾ ਤੇ ਤੁਸੀਂ ਮਤਲਬ ਇਹ ਰੱਖ ਲਓ, ਇਹਦੇ ਨਾਲ ਆਪਦੀਆਂ ਰੋਟੀਆਂ ਵਗੈਰਾ ਬਣਾ ਲਿਓ। ਤਾਂ ਉਹ ਮਾਈ ਬੜੇ ਖੁਸ਼ ਚਿਹਰੇ ਦੇ ਨਾਲ ਉਹਨੇ ਜਵਾਬ ਦਿੱਤਾ, ਬੜੀ ਖੁਸ਼ ਬੈਠੀ ਸੀ, ਬੜਾ ਉਹਦਾ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਰੱਜੀ ਰੂਹ ਵਾਲੀ ਸੀ। ਤਾਂ ਉਹਨੇ ਉਹ ਸੇਠ ਨੂੰ ਕਿਹਾ, ਕਹਿੰਦੀ, "ਪੁੱਤ," ਕਹਿੰਦੀ, "ਮੇਰੇ ਕੋਲੇ ਅੱਜ ਸੁਬਾਹ ਦੀ ਮੈਂ ਰੋਟੀ ਖਾਧੀ ਹੋਈ ਆ, ਪੇਟ ਮੇਰਾ ਭਰਿਆ, ਤੇ ਦੁਪਹਿਰ ਵਾਸਤੇ," ਕਹਿੰਦੀ, "ਮੇਰੀਆਂ ਰੋਟੀਆਂ ਪਕਾਈਆਂ ਪਈਆਂ, ਉਹ ਖਾਣ ਦਾ ਮੇਰਾ ਇੰਤਜ਼ਾਮ ਹੈਗਾ। ਸ਼ਾਮ ਦਾ," ਕਹਿੰਦੀ, "ਮੇਰੇ ਕੋਲੇ ਆਟਾ ਹੈਗਾ, ਸ਼ਾਮ ਦਾ ਵੀ ਮਤਲਬ ਆਟਾ ਮੇਰੇ ਕੋਲੇ ਪਿਆ, ਜਿਹਦੀਆਂ ਮੈਂ ਰੋਟੀਆਂ ਬਣਾ ਕੇ ਆਪਦਾ ਖਾਣਾ ਬਾਣਾ ਬਣਾ ਕੇ ਖਾ ਲਊਂਗੀ।" ਉਹ ਕਹਿੰਦਾ, "ਚੱਲ ਤੂੰ ਇਹ ਰੱਖ ਲਾ, ਕੱਲ੍ਹ ਨੂੰ ਤੇਰੇ ਕੰਮ ਆਊਗਾ।" ਉਹ ਕਹਿੰਦੀ, "ਜਿਹਨੇ ਅੱਜ ਦਾ ਦੇਤਾ, ਦੁਪਹਿਰ ਦਾ ਦੇਤਾ, ਮਤਲਬ ਸ਼ਾਮ ਤੱਕ ਦਾ ਮੈਨੂੰ ਖਾਣ ਨੂੰ ਦੇਤਾ, ਉਹੀ ਕੱਲ੍ਹ ਦਾ ਵੀ ਮੇਰਾ ਇੰਤਜ਼ਾਮ ਆਪੇ ਕਰੂਗਾ, ਮੈਂ ਕੱਲ੍ਹ ਦਾ ਫਿਕਰ ਫੁਕਰ ਨਹੀਂ ਕਰਦੀ।"
ਉਹ ਕਹਿੰਦਾ, ਨਹੀਂ, ਤੂੰ ਰੱਖ ਲਾ। ਉਹ ਕਹਿੰਦੀ, ਨਹੀਂ ਪੁੱਤ, ਤੇਰਾ ਧੰਨਵਾਦ, ਸ਼ਾਬਾਸ਼ ਏ ਜਿਹੜਾ ਤੂੰ ਮੈਨੂੰ ਆਟਾ ਦੇਣ ਆਇਆ, ਪਰ ਮੈਂ ਕੱਲ੍ਹ ਤੱਕ ਦਾ ਨਹੀਂ ਸੋਚਦੀ, ਜਿਹਨੇ ਮੈਨੂੰ ਅੱਜ ਤੱਕ ਦਾ ਦੇਤਾ ਉਹ ਮੇਰਾ ਕੱਲ੍ਹ ਦਾ ਵੀ ਇੰਤਜ਼ਾਮ ਕਰਕੇ ਉਹਨੇ ਰੱਖਿਆ ਹੋਣਾ ਗਾ। ਤਾਂ ਇਹ ਗੱਲ ਸੁਣ ਕੇ ਸੇਠ ਬੜਾ ਫਿਕਰ ਦੇ ਵਿੱਚ ਪੈ ਗਿਆ ਤੇ ਉਹਨੂੰ ਇਸ ਗੱਲ ਦੀ ਹੈਰਾਨੀ ਵੀ ਹੋਈ ਵੀ ਮੈਂ ਤਾਂ ਅੱਠਵੀਂ ਪੀੜ੍ਹੀ ਬਾਰੇ ਸੋਚੀ ਜਾਂਦਾ, ਪਰ ਜਿਹੜੀ ਇਹ ਔਰਤ ਆ ਇਹ ਕੱਲ੍ਹ ਤੱਕ ਦਾ ਵੀ ਨਹੀਂ ਸੋਚ ਰਹੀ। ਤਾਂ ਉੱਥੋਂ ਉਸ ਸੇਠ ਨੂੰ ਆਪਦੀ ਉਸ ਗੱਲ ਦਾ ਜਵਾਬ ਮਿਲ ਗਿਆ ਵੀ ਜਿਹੜਾ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਇਕੱਠਾ ਕਰ ਰਹੇ ਹਾਂ, ਉਸ ਦਾ ਕੋਈ ਫਾਇਦਾ ਨਹੀਂ। ਜੋ ਤੁਹਾਡੇ ਕੋਲੇ ਹੈ ਉਹਦਾ ਲਾਹਾ ਲਓ, ਉਹਦਾ ਸੁੱਖ ਭੋਗੋ ਤੇ ਉਸ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੋ ਤੇ ਆਪਦੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਓ। ਉਹੀ ਤੁਹਾਡੇ ਫਾਇਦੇ ਦੇ ਵਿੱਚ ਆ, ਉਹੀ ਲਾਹੇ ਦੇ ਵਿੱਚ ਆ।